ਪਾਣੀ ਆ ਗਿਆ, ਬੁਰੇ ਹਾਲਾਤ। ਲੋ ਵੀ ਦੋਸਤੋ, ਤੁਹਾਡੇ ਵਾਸਤੇ ਬਹੁਤ ਚੰਗੀ ਵੀਡੀਓ ਲੈ ਕੇ ਆਇਆ। ਆ ਜਿਹੜਾ ਰਸਤਾ ਆਉਂਦਾ, ਇਹ ਆਉਂਦਾ ਕੋਟ ਈਸੇ ਖਾਂ ਤੋਂ, ਤੇ ਜਿਹੜਾ ਇਧਰਲਾ ਰਸਤਾ ਦਿਖਾ ਦੇ ਬਾਈ, ਇਹ ਆਉਂਦਾ ਸੁਲਤਾਨਪੁਰ ਲੋਧੀ ਤੋਂ, ਤੇ ਇੱਧਰ ਜਾਂਦਾ ਮਖੂ ਨੂੰ। ਸਭ ਤੋਂ ਵੱਡੀ ਗੱਲ ਇਹ ਆ ਵੀ ਇੱਥੇ ਵੀਰ ਦਾ food ਦਾ ਕੰਮ ਕੀਤਾ ਵਾ, ਪੰਜਾਬੀ ਵੀਰ ਆਪਣਾ ਪੰਜਾਬੀ ਭਰਾ ਏ, ਬਹੁਤ ਵਧੀਆ food ਆ। ਉਸ ਤੋਂ ਵੀ ਵੱਡੀ ਗੱਲ ਇਹ ਆ ਵੀ ਬਾਈ ਨਾ ਹੜ੍ਹਾਂ ਦੇ ਵਿੱਚ ਇਹਦੀ ਜ਼ਮੀਨ ਮੰਨ ਕੇ ਚੱਲ ਪਾਣੀ ਆ ਗਿਆ, ਬੁਰੇ ਹਾਲਾਤ ਸੀ। ਆਹ ਕੋਲੋਂ ਦਿਖਾ ਦੇ ਬਾਈ। ਪਰ ਫੇਰ ਵੀ ਵੀਰੇ ਨੇ ਹੜ੍ਹ ਪੀੜਤਾਂ ਲਈ ਵੀ ਮੰਨ ਲਓ ਜਿਹੜੇ ਵੀਰ ਜਾਂਦੇ ਆ ਪੰਜਾਹ ਪਰਸੈਂਟ ਆਫ ਤੇ ਲਾਈ ਆ ਚੀਜ਼, ਵੀ ਜੋ ਵੀ ਖਾਣਾ ਪੀਣਾ ਆਪਣੇ ਵੀਰ ਸੇਵਾ ਕਰਦੇ ਆ। ਆਪ ਵੀ ਮੰਨ ਕੇ ਚਲੋ ਮੁਸੀਬਤ ਦੇ ਵਿੱਚ ਆ, ਪਰ ਫੇਰ ਵੀ ਲੋਕਾਂ ਦੀ ਹੈਲਪ ਕਰ ਰਿਹਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਚਲੋ ਕਿਹੜੀ ਪਿੰਡ ਕਿਹੜਾ?
ਆਪਣਾ ਪਿੰਡ ਰਾਜੀ ਸਭਰਾ ਜੀ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਤੇ ਕਿੰਨੀ ਦੂਰ ਪੈਂਦਾ ਇੱਥੋਂ?
ਹਾਂਜੀ, ਇੱਥੋਂ ਪੰਦਰਾਂ ਕਿਲੋਮੀਟਰ ਹੈ ਜੀ। ਇਹ ਆਪਾਂ ਖੜੇ ਆ ਪੁਰਾਣੇ ਮਖੂ, ਜਲੰਧਰ ਰੋਡ ਪੁਰਾਣਾ ਮਖੂ।
ਪੁਰਾਣੇ ਮਖੂ ਖੜੇ ਆ, ਠੀਕ ਆ। ਤੇ ਵੀਰੇ ਜਿਵੇਂ ਤੁਹਾਡੀ ਜ਼ਮੀਨ ਵੀ ਆਈ ਆ, ਉਹ ਜਿਵੇਂ ਪਾਣੀ ਆਇਆ, ਕਿੰਨੀ ਜ਼ਮੀਨ ਆ ਤੁਹਾਡੇ ਕੋਲ?
ਹਾਂਜੀ, ਜ਼ਮੀਨ ਵੀ ਆਪਣੀ ਆਈ ਹੈ। ਚਾਰ ਚਾਰ ਪੰਜ ਕਿੱਲੇ ਜ਼ਮੀਨ ਆਪਣੀ ਜੀ ਸਾਰੀ।
ਠੀਕ ਆ, ਸਾਰੀ ਆ ਗਈ, ਸਾਰਾ ਨੁਕਸਾਨ ਹੋ ਗਿਆ।
ਹਾਂਜੀ, ਸਾਰੀ ਨੁਕਸਾਨ ਹੋ ਗਿਆ ਸਾਰਾ,
ਤੇ ਘਰ ਘੁਰ ਬਚ ਗਏ?
ਘਰ ਬਚ ਗਏ।
ਠੀਕ ਆ। ਵੀਰੇ ਤੇਰਾ ਐਡਾ ਨੁਕਸਾਨ ਹੋਇਆ, ਤੂੰ ਫੇਰ ਵੀ ਆ ਸੇਵਾ ਫ੍ਰੀ ਆਫ ਕਰੀ ਪਿਆ ਪੰਜਾਹ ਪਰਸੈਂਟ, ਕਾਰਨ ਬਾਈ ਦਿਖਾ ਦੇ ਬਾਈ।
ਇਦਾਂ ਹੀ ਆ ਵੀ ਤੁਹਾਨੂੰ ਪਤਾ ਪੰਜਾਬੀ ਨਾਲ ਪੰਜਾਬੀ ਖੜਦੇ ਆ, ਵੀ ਅਸੀਂ ਕਿਹਾ ਵੀ ਜਿੰਨੇ ਜੋਗੇ ਆ ਵੀ ਨਾਲ ਖੜੀਏ, ਪੰਜਾਬੀਆਂ ਦੀ ਸੇਵਾ ਕਰੀਏ।
ਹੂੰ ਹੂੰ
ਹੋਰ ਤੇ ਸਾਡਾ ਚਲੋ ਮਾੜਾ ਜਿਹਾ ਆਹੀ ਬਿਜ਼ਨਸ ਆ, ਹੋਰ ਤੇ ਚਲੋ ਹੈ ਨਹੀਂ ਆ।
ਹੂੰ
ਤੇ ਪਹਿਲਾਂ ਅਸੀਂ ਸੌ ਪਰਸੈਂਟ ਹੀ ਕਰਨ ਲੱਗੇ ਹਾਂ, ਸੌ ਪਰਸੈਂਟ ਹੀ ਫ੍ਰੀ।
ਹੂੰ
ਤੇ ਤੁਹਾਨੂੰ ਪਤਾ ਬੈਕਅਪ ਜ਼ਰੂਰੀ ਆ, ਪੈਸੇ ਚਾਹੀਦੇ ਮਗਰ।
ਬਿਲਕੁਲ, ਬੈਕਅਪ ਕੰਪਲਸਰੀ ਹੈ।
ਤੇ ਫਿਰ ਅਸੀਂ ਸੋਚਿਆ ਵੀ ਪੰਜਾਹ ਪਰਸੈਂਟ ਕਰ ਲੈਂਦੇ, ਇਹਦੇ ਵਿੱਚ ਵੀ ਸਾਨੂੰ ਮੰਨ ਕੇ ਚਲੋ ਵੀ ਚਾਲੀ ਪਰਸੈਂਟ ਬਚਤ ਆਉਂਦੀ ਆ।
ਠੀਕ ਹੈ,
ਇਹਦੇ ਵਿੱਚੋਂ ਵੀ ਸਾਨੂੰ ਪੰਜਾਹ ਦਸ ਪਰਸੈਂਟ ਪੱਲਿਓਂ ਪਾਉਣੇ ਪੈਣੇ ਆ, ਪਰ ਜ਼ਿਆਦਾ ਨਹੀਂ ਵੀ ਜਿੰਨਾ ਟਾਈਮ ਵੀ ਅਸੀਂ ਕਰ ਸਕੀਏ ਸੇਵਾ ਕਰ ਮਤਲਬ ਕਰਾਂਗੇ, ਕੋਈ ਛੇ ਮਹੀਨੇ ਸਾਲ ਜਿੰਨਾ ਟਾਈਮ ਵੀ ਚੱਲੂ ਕੰਮ।
ਠੀਕ ਹੈ। ਹੂੰ ਹੂੰ ਬਈ ਭੇਜੂ, ਕਿਵੇਂ ਲੱਗਿਆ ਬਾਈ ਦਾ ਉਪਰਾਲਾ?
ਮਾਨ ਸਾਹਿਬ, ਪਹਿਲਾਂ ਤਾਂ ਇਹਨਾਂ ਨੂੰ ਵਿਚਾਰਿਆਂ ਨੂੰ ਮਿਲੇ ਕਿਵੇਂ ਆਪਾਂ ਉਹ ਦੱਸਦੇ ਵੀ ਆਪਾਂ ਇੱਥੇ ਇੱਕ ਗੱਡੀ ਲਿਆ ਕੇ ਲਾਈ ਹਨਾ।
ਹੂੰ
ਅਸ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਆਪਾਂ ਮਖੂ ਸਾਈਡ ਜਾਣਾ ਕਿ ਇੱਧਰ ਆਪਾਂ ਤਰਨ ਤਾਰਨ ਇੱਧਰਲੀ ਸਾਈਡ ਜਾਣਾ, ਸੁਲਤਾਨਪੁਰ ਲੋਧੀ ਵਾਲੀ ਸਾਈਡ।
ਸੁਲਤਾਨਪੁਰ।
ਤਾਂ ਵੀਰਾ ਇੱਥੇ ਖੜਾ ਹੀ ਸੀਗਾ, ਆਪਦੀ ਸ਼ਾਪ ਤੇ ਹੁੰਦਾ ਹੀ ਆ। ਅਸੀਂ ਵੀਰੇ ਨੂੰ ਪੁੱਛਿਆ ਤੇ ਵੀਰਾ ਕਹਿੰਦਾ ਵੀ ਸੇਵਾ ਕਰਨੀ ਹੈ। ਮੈਂ ਕਿਹਾ ਵੀ ਅਸੀਂ ਗਰਾਊਂਡ ਜ਼ੀਰੋ ਤੋਂ ਸੇਵਾ ਕਰਨੀ। ਇਹ ਬਾਈ ਨੇ ਵਿਚਾਰੇ ਨੇ ਇੱਥੇ ਕੋਈ ਬੰਦਾ ਖੜਿਆ ਸਾਡੇ ਨਾਲ ਗਿਆ, ਇਹਦਾ ਪਿੰਡ ਵੀ ਇੱਧਰ ਪਾਣੀ 'ਚ ਆ, ਇਹਨਾਂ ਦੇ ਘਰ ਵੀ ਅਸੀਂ ਦੇਖ ਕੇ ਆਏ ਆ।
ਹੂੰ ਹੂੰ
ਇਹਨਾਂ ਨੂੰ ਫੋਨ ਵੀ ਅਸੀਂ ਬਕਾਇਦਾ ਦੂਜੇ ਜਾਂ ਤੀਜੇ ਦਿਨ ਗੋਰੇ ਕੋਲੇ ਨੰਬਰ ਆ ਕਰਦੇ ਰਹਿੰਦੇ ਆ ਵੀ ਦੱਸ ਦਿਓ ਕਿਸ ਚੀਜ਼ ਦੀ। ਇਹ ਕਹਿੰਦਾ ਹਜੇ ਸਾਡੇ ਕੋਲੇ ਸਾਰਾ ਕੁਝ ਬਾਈ ਜੀ ਹੈਗਾ।
ਹੂੰ
ਕਾਰਨ ਕੀ ਆ ਜਾਂਦੀ ਵੀ ਫਸਲ ਹੀ ਮੰਨ ਲਓ ਮਰੀ ਸੀਗੀ, ਤੂੜੀ ਸੀਗੇ, ਪਸ਼ੂ ਵੀ ਸੀਗੇ, ਤੇ ਬਾਕੀ ਥੋੜਾ ਜਿਹਾ ਬਾਈ ਦਾ ਇਧਰ ਆ ਚਲਾਇਆ ਵਾ ਕਾਰੋਬਾਰ।
ਹੂੰ
ਇੰਨਾ ਕੁ ਇਨਸਾਨ ਵਧੀਆ ਯਾਰ ਬਾਈ, ਤੂੰ ਦੱਸ ਹੀ ਨਹੀਂ ਸਕਦਾ, ਬਿਆਨ ਹੀ ਨਹੀਂ ਕਰ।
ਦਿਖੀ ਜਾਂਦਾ ਬਾਈ ਆਪਾਂ ਨੂੰ।
ਵੱਡੀ ਵੱਡੀ ਗੱਲ ਤੂੰ ਇਹ ਦੇਖ, ਪਹਿਲੇ ਦਿਨ ਤਾਂ ਸਾਨੂੰ ਕਹਿੰਦਾ ਜਮਾਂ ਹੀ ਫ੍ਰੀ ਆ ਬਾਈ ਯਾਰ।
ਹੂੰ
ਬਹੁਤ ਅਸੀਂ ਕੋਸ਼ਿਸ਼ ਕੀਤੀ ਬਾਈ ਯਾਰ ਪੈਸੇ ਲੈ ਲਾ ਯਾਰ ਲੈ ਲਾ, ਕਹਿੰਦਾ ਫੇਰ ਬਾਈ ਯਾਰ ਉਹੀ ਗੱਲ ਵੀ ਮੈਂ ਤੁਸੀਂ ਮੈਨੂੰ ਬੁਲਾਉਣੋਂ ਛੱਡ ਦਿਓ ਜਾਂ ਵੀ ਯਾਰ ਮੇਰੇ ਕੋਲੇ ਆਉਣਾ ਹੀ ਛੱਡ ਦਿਓ।
ਹੂੰ
ਪਰ ਉਹ ਗੱਲ ਆ ਵੀ ਇੰਨਾ ਯਾਰ ਬੰਦਾ ਵਧੀਆ ਸਾਨੂੰ ਤਾਂ ਅਸੀਂ ਤਾਂ ਜਦੋਂ ਲੰਘਦੇ ਆ ਹੁਣ ਆਪਾਂ ਰਾਸ਼ਨ ਲੈ ਕੇ ਲੰਘਦੇ ਆ, ਇਸ ਗੱਲ ਨੂੰ ਆਪਾਂ ਸ਼ਰਮ ਮੰਨ ਕੇ ਲੰਘ ਜਾਂਦੇ ਆ ਬਈ ਯਾਰ ਜੇ ਖੜਨਾ ਪੈ ਗਿਆ ਇਹਨੇ ਖਵਾਉਣਾ ਆਪਾਂ ਖਾਣਾ ਨਹੀਂ ਯਾਰ, ਇੰਨੀ ਹੋ ਜਾਂਦੀ ਆ।
ਹਾਂ ਹਾਂ
ਪਰ ਬੰਦਾ ਬਹੁਤ ਵਧੀਆ, ਇਹਨੂੰ ਅਸੀਂ ਫੋਨ ਵੀ ਕਰਦੇ ਰਹਿੰਦੇ ਆ। ਇਹ ਬਾਈ ਨੂੰ ਐਂ ਵੀ ਦੱਸਿਆ ਵੀ ਜੇ ਕੋਈ ਪਿੰਡ ਰਹਿੰਦਾ ਕੋਈ ਜਾਂ ਕੋਈ ਸੇਵਾ ਸਾਨੂੰ ਦੱਸਦੇ ਸੀ ਸੇਵਾ ਕਰਨੀ ਆ।
ਬਾਈ ਕੀ ਕਹੇਗਾ ਬਾਈ ਬਾਰੇ?
ਵੀਰੇ ਬਹੁਤ ਵਧੀਆ ਹਨਾ ਮੁੰਡਾ। ਆਪਾਂ ਜਿੱਦੇ ਪਹਿਲੇ ਦਿਨ ਆਪਾਂ ਸਟਾਰਟਿੰਗ ਇਹਦੇ ਤੋਂ ਕਰੀ ਆ, ਕਿਉਂ ਆਪਾਂ ਨੂੰ ਪਤਾ ਨਹੀਂ ਸੀਗਾ ਵੀ ਆਪਾਂ ਜਾਣਾ ਕਿਹੜੇ ਪਾਸੇ ਆ, ਜਿਵੇਂ ਭੇਜੂ ਨੇ ਕਿਹਾ ਹਨਾ, ਤੇ ਇਹ ਬਾਈ ਨਾਲ ਉਹਦੇ ਆਪਣੇ ਨਾਲ ਗਿਆ, ਸਾਰੇ ਘਰ-ਬਾਰ ਦਿਖਾ ਕੇ ਲਿਆਇਆ ਹਨਾ, ਤੇ ਬਹੁਤ ਵਧੀਆ ਇਨਸਾਨ ਆ ਇਹ। ਹੁਣ ਕਈ ਆਪਾਂ ਨੂੰ ਦੇਖਦੇ ਆ ਵੀ ਜਿਵੇਂ ਬੰਦੇ ਲਾਲਚੀ ਵੀ ਹੁੰਦੇ ਆ ਹਨਾ, ਪਰ ਇਹ ਬੰਦਾ ਬਹੁਤ ਹੀ ਇਮਾਨਦਾਰ ਆ।
ਮਾਨਾ ਜਿੱਦਾਂ ਹੁਣ ਅਸੀਂ ਹੁਣ ਵੀ ਬਾਈ ਨੂੰ ਇੱਕ ਕੱਲ ਕੱਲ ਫੋਨ ਕਰਿਆ ਗੁਰ, ਇੱਕ ਪਰਸੋਂ ਫੋਨ ਕਰਿਆ ਵੀ ਬਾਈ ਦੱਸੋ ਸਾਨੂੰ ਕਣਕ ਤੂੜੀ।
ਕੱਲ ਹੀ ਪਰਸੋਂ ਕਰਿਆ।
ਇਹ ਕਹਿੰਦਾ ਬਾਈ ਕਹਿੰਦਾ ਸਾਡੀ ਤੂੜੀ ਨਾ ਚਾਰ ਚਾਰ ਪੰਜ ਪੰਜ ਫੁੱਟ ਖਰਾਬ ਹੋਈ ਆ। ਬਾਈ ਹੈਗੀ ਆ, ਮੈਂ ਘਰਾਂ 'ਚ ਪਤਾ ਵੀ ਕਰਿਆ। ਚਲੋ ਤੂੜੀ ਆਪਾਂ ਰੋਕਤੀ। ਹੁਣ ਬਾਈ ਨੂੰ ਆਪਾਂ ਪੁੱਛਿਆ ਵੀ ਕਣਕ ਦੱਸੋ ਬੀਜਣ ਵਾਸਤੇ। ਬਾਈ ਨੇ ਇੰਨਾ ਕੁ ਵਧੀਆ ਸਾਨੂੰ ਦੱਸਿਆ, ਕਹਿੰਦਾ ਬਾਈ ਸਾਡਾ ਪਿੰਡ ਕਿਸੇ ਨੇ ਅਡਾਪਟ ਕਰ ਲਿਆ। ਉਹ ਚਲੋ ਬੀਜ ਦੇਣ ਤਾਂ ਵਧੀਆ ਗੱਲ ਆ, ਜੇ ਨਾ ਵੀ ਦਿੱਤਾ ਗਿਆ ਵੀ ਮੰਨ ਲਓ ਕਈ ਇਸ ਤਰ੍ਹਾਂ ਤੋਂ ਹੀ ਆ ਜਾਂਦੀ ਆ ਦਿੱਕਤ ਆ ਨਾ ਪਰੇਸ਼ਾਨੀ, ਤਾਂ ਉਹ ਆਪਾਂ ਬਾਈ ਨੂੰ ਫੇਰ ਵੀ ਕਿਹਾ ਵੀ ਸਾਨੂੰ ਜ਼ਰੂਰ ਦੱਸੀ, ਤੇਰੇ ਪਿੰਡ ਸੇਵਾ ਕਰਨ ਆਉਣਾ ਹੈ।
ਸੋ ਵੀਰੇ ਅਖੀਰ 'ਚ ਇਹੀ ਕਵਾਂਗੇ ਵੀ ਵੀਰ ਬਹੁਤ ਵਧੀਆ food ਵੀ ਬਣਾਉਂਦਾ ਤੇ ਦਿਲ ਦਾ ਵੀ ਵਧੀਆ, ਤੁਸੀਂ ਦੇਖ ਹੀ ਲਿਆ ਸਾਰਾ ਕੁਝ। ਤੇ ਵੀਰ ਕੋਲੇ ਲੰਘਦੇ ਕਰਦੇ ਜਰੂਰ ਖੜਿਓ ਤੇ ਬਾਈ ਦਾ ਚੈੱਕ ਕਰੋ ਟੇਸਟ। ਅਸੀਂ ਤਾਂ ਚੈੱਕ ਕੀਤਾ, ਬਹੁਤ ਵਧੀਆ ਟੇਸਟ ਆ। ਤੇ ਲੰਘਦੇ ਕਰਦੇ ਵੀਰ ਕੋਲੇ ਖੜਿਓ, ਕਿਉਂਕਿ ਆਪਣਾ ਪੰਜਾਬੀ ਭਰਾ ਏ, ਇਹਦਾ ਹੌਸਲਾ ਵਧੂ, ਇਹਨੂੰ ਦੇਖ ਕੇ ਹੋਰ ਚਾਰ ਖੜੇ ਹੋਣਗੇ। ਆਪਾਂ ਇਹ ਹੁਣ ਪੰਜਾਬੀਆਂ ਨਾਲ ਖੜਾ ਹੜ੍ਹ ਦੇ ਟਾਈਮ ਫ੍ਰੀ ਖਾਣਾ ਕੀਤਾ ਹੀ, ਪਰ ਚਲੋ ਇਹਨੇ ਪੰਜਾਹ ਪਰਸੈਂਟ ਦਾ ਲਾਤਾ, ਇਹ ਵੀ ਬਹੁਤ ਵੱਡੀ ਸੇਵਾ ਇਹਦੀ, ਆਫ ਕੀਤਾ। ਤੇ ਵੀਰ ਦਾ ਵੀ ਆਪਾਂ ਜਿਹੜਾ ਬਿਜ਼ਨਸ ਆ, ਕੰਮ ਆ, ਇਹਨੂੰ ਵੀ ਗਰੋ ਕਰਨਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੀਰ ਕੋਲੇ ਆਉਂਦੇ ਜਾਂਦੇ ਖੜਿਓ ਜਰੂਰ। ਧੰਨਵਾਦ।